ਪੰਜਾਬ ਸਰਕਾਰ ਦੇ ਨਸ਼ਾ ਵਿਰੋਧੀ ਮੁਹਿੰਮ ਨੂੰ ਅੱਗੇ ਵਧਾਉਂਦਿਆਂ Amritsar ਜ਼ਿਲ੍ਹਾ ਪ੍ਰਸ਼ਾਸਨ ਨੇ ਅੱਜ ਵੱਡੀ ਕਾਰਵਾਈ ਕਰਦਿਆਂ ਗਵਾਲ ਮੰਡੀ ਖੇਤਰ ਵਿੱਚ ਰਹਿੰਦੇ ਖਤਰਨਾਕ ਨਸ਼ਾ ਤਸਕਰ ਮਨਦੀਪ ਕੁਮਾਰ ਉਰਫ ਕਾਲੀ ਦੀ ਗੈਰ ਕਾਨੂੰਨੀ ਤਰੀਕੇ ਨਾਲ ਖਰੀਦੀ ਜਾਇਦਾਦ ਨੂੰ ਢਾਹ ਦਿੱਤਾ। ਇਹ ਕਾਰਵਾਈ ਨਗਰ ਨਿਗਮ Amritsar ਦੀ ਟੀਮ ਵੱਲੋਂ ਪੁਲਿਸ ਦੀ ਮੌਜੂਦਗੀ ਵਿੱਚ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮਨਦੀਪ ਕੁਮਾਰ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਵਿੱਚ ਸਰਗਰਮ ਸੀ ਅਤੇ ਉਸ ਦੇ ਖਿਲਾਫ ਐਨਡੀਪੀਐਸ ਐਕਟ ਅਤੇ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਤਹਿਤ 7 ਤੋਂ ਵੱਧ ਐਫਆਈਆਰ ਦਰਜ ਹਨ।
ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ ਜਿਹੜੇ ਕਾਫੀ ਬਰਾਮਦਗੀਆਂ ਵੱਡੀਆਂ ਹੋਈਆਂ, ਬਹੁਤ ਸਾਰੇ ਸਮਗਲਰ, ਪੈਡਲਰ, ਸਪਲਾਇਰ ਸਾਰੇ ਫੜੇ ਗਏ ਆ। ਔਰ ਕਮਿਸ਼ਨਰੇਟ ਪੁਲਿਸ Amritsar ਵੱਲੋਂ ਵੀ 200 ਕਿਲੋ ਤੋਂ ਉੱਪਰ ਜਿਹੜੀ ਹੈ ਪਹਿਲੀ ਮਾਰਚ ਤੋਂ ਹੀਰੋਇਨ ਦੀ ਬਰਾਮਦਗੀ ਹੋਈ ਹੈ ਔਰ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਨੇ ਉਹਦੇ 'ਚ। ਇਸ ਤੋਂ ਇਲਾਵਾ ਜਿਹੜਾ ਇਲ ਗੋਟਨ ਮਨੀ ਨਾਲ ਬਣਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ। ਅਸੀਂ ਇੱਥੇ ਗਵਾਲ ਮੰਡੀ 'ਚ ਹੈਗੇ ਆ। ਮਨਦੀਪ ਏਲੀਅਸ ਕਾਲੀ ਜਿਹੜਾ ਹੈਗਾ ਬੜਾ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ 8 ਮੁਕੱਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਾ ਕਲੰਦਰਾ ਵੀ ਪੇਸ਼ ਕੀਤਾ ਜਾ ਚੁੱਕਿਆ ਹੈ। ਔਰ ਇਹ ਸਾਰੇ ਮੁਕੱਦਮੇ ਜਿਹੜੇ ਐਨਡੀਪੀਐਸ ਨਾਲ ਜ਼ਿਆਦਾਤਰ ਰਿਲੇਟਡ ਨੇ ਔਰ ਇਹ ਲਾਸਟ ਮੁਕੱਦਮੇ 'ਚ ਭੱਜਿਆ ਵੀ ਹੋਇਆ ਹੁਣ। ਤੇ ਜੇ ਇਹਦੀ ਪਿਛੋਕੜ ਦੇ ਵਿੱਚ ਝਾਤੀ ਮਾਰੀ ਤਾਂ 2015 ਦੇ ਵਿੱਚ ਪਹਿਲਾ ਮੁਕੱਦਮਾ ਦਰਜ ਹੋਇਆ 19 ਜਨਵਰੀ 2015। ਉਸ ਤੋਂ ਬਾਅਦ 18 ਚ, 19 ਚ, 20 ਚ, ਇਸ ਤਰ੍ਹਾਂ ਮੁਕੱਦਮੇ ਜਿਹੜੇ 8 ਦਰਜ ਹੋਏ ਆ। ਸੋ ਮੈਂ ਇਹਦੇ 'ਚ ਜਿਹੜਾ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦਾ ਆਰਡਰ ਕੀਤਾ ਗਿਆ, ਉਹਨੂੰ ਅਸੀਂ ਪੁਲਿਸ ਇਮਦਾਦ ਮੰਗੀ ਗਈ ਸਾਡੇ ਵੱਲੋਂ, ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ, ਸੋ that ਸਾਡੇ ਸਮਾਜ 'ਚ ਇੱਕ ਮੈਸੇਜ ਚਲੇ ਜਾਏ ਕਿ ਜਿਹੜੇ ਇਸ ਤਰ੍ਹਾਂ ਦੇ ਢੰਗ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ, ਉਹਨਾਂ ਦਾ ਅੰਜਾਮ ਕੀ ਹੁੰਦਾ ਹੈ। ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਮਾਜ ਦੇ ਵਿੱਚ ਮੈਸੇਜ ਜਾਵੇ ਕਿ ਮਿਹਨਤ ਦੀ ਕਮਾਈ 'ਚ ਹੀ ਬਰਕਤ ਹੈ ਔਰ ਜਿਹੜੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਹੈ। ਔਰ ਅਲਟੀਮੇਟਲੀ ਜਿਹੜਾ ਲਾਲਚ ਕਰਦਾ ਬੰਦਾ ਛੋਟੇ ਲਾਲਚ ਨਾਲ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਇੱਕ ਔਕੜ ਖੜੀ ਕਰ ਲੈਂਦਾ ਔਰ ਮੁੜ ਕੇ ਉਹ ਜੇਲ੍ਹ 'ਚ ਹੀ ਲੈਂਡ ਅਪ ਕਰਦਾ। ਸੋ ਮੈਂ, ਹਾਂਜੀ।
ਸਰ। ਜੀ ਸਰ, ਇਹ ਪ੍ਰਾਪਰਟੀ ਕਦੋਂ ਬਣੀ ਸੀ ਤੇ ਕਿਹਦੇ ਨਾਂ ਤੇ ਹੈਗੀ ਜੀ?
ਉਹ ਕਾਰਪੋਰੇਸ਼ਨ ਵਾਲਿਆਂ ਨੇ ਦੱਸਣਾ ਜੀ, ਕਿਉਂਕਿ ਉਹ ਉਹਨਾਂ ਦਾ ਆਰਡਰ ਹੈ। ਮੇਰੇ ਵੱਲੋਂ ਕੋਈ, ਅਸੀਂ ਤਾਂ ਪੁਲਿਸ ਹੈਲਪ ਦੇਣ ਆਏ ਆ ਤੇ ਇੱਕ ਮੈਸੇਜ ਦੇਣ ਆਏ ਆ ਜਿਹੜੀ ਡੈਮੋਲੀਸ਼ਨ ਦਾ ਆਰਡਰ ਹੈ, ਮੈਂ ਤੁਹਾਨੂੰ ਫੇਰ ਕਲੀਅਰ ਕਰਦਾ, ਉਹ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਵੱਲੋਂ ਕੀਤਾ ਜਾਂਦਾ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰਿਟਨ ਪੁਲਿਸ ਹੈਲਪ ਮੰਗੀ ਜਾਂਦੀ, ਉਹ ਜੋ ਅਸੀਂ ਮੁਹੱਈਆ ਕਰਾਉਂਦੇ ਆ। ਸਪੈਸ਼ਲੀ ਇਹਨਾਂ ਕੇਸਾਂ 'ਚ ਪ੍ਰਾਇੋਰਟੀ ਤੇ ਕਰੀਦੀ ਹੈ ਜਿਹੜੇ ਡਰੱਗ ਨਾਲ ਰਿਲੇਟਡ।
ਸਰ, ਇਹ ਕਿਦੋਂ ਤੋਂ ਕੰਮ ਕਰ
ਗ੍ਰਿਫਤਾਰ ਕੀਤਾ ਕਿ
ਇਹ ਭੱਜਿਆ ਹੋਇਆ ਜੀ ਕੇਸਾਂ 'ਚ, ਪਹਿਲੇ ਬਹੁਤ ਸਾਰੇ ਕੇਸਾਂ 'ਚ ਗ੍ਰਿਫਤਾਰ ਹੋ ਚੁੱਕਾ ਸੀ, ਹੁਣ ਇਹ ਭਗੌੜਾ ਇਸ ਟਾਈਮ।
ਸਰ, ਇਹ ਕਿਦੋਂ ਤੋਂ ਕੰਮ ਕਰ ਰਿਹਾ, ਕਿਹੜੇ ਕਿਹੜੇ ਇਲਾਕਿਆਂ 'ਚ ਸਰਗਰਮ ਸੀਗਾ ਜੀ?
ਦੇਖੋ, 2015 ਚ ਪਹਿਲਾ ਮੁਕੱਦਮਾ ਦਰਜ ਹੋਇਆ 19 ਜਨਵਰੀ ਨੂੰ। ਇਹਦੇ 'ਚ ਕੰਟੋਨਮੈਂਟ ਤੇ ਸਦਰ ਥਾਣੇ 'ਚ ਹੀ ਜ਼ਿਆਦਾ ਮੁਕੱਦਮੇ ਇੱਥੇ ਹੈਗੇ ਆ, ਜਿਹੜਾ ਲੋਕਲ ਇਹਦਾ ਰਿਹਾਇਸ਼ੀ ਥਾਣਾ ਹੈ।
ਜੀ।
ਫਿਰ 16 ਜੁਲਾਈ ਨੂੰ ਹੋਇਆ 18 ਚ, 15/8 ਨੂੰ ਹੋਇਆ, ਫਿਰ 11/2/19 ਨੂੰ ਹੋਇਆ, 24/3 ਨੂੰ 20 ਨੂੰ ਹੋਇਆ, 17/4/2020 ਦੇ ਵਿੱਚ ਫੇਰ ਹੋਇਆ, ਫਿਰ 10/1/23 ਤੇ ਜਿਹੜੇ 25 ਦੇ ਵਿੱਚ ਵੀ ਨਵੀਂ ਜਿਹੜੀ FIR under 109(3 ਜਿਹੜਾ BNS ਤੇ ਆਰਮਜ਼ ਐਕਟ ਦਾ ਪਰਚਾ ਹੈ, ਜਿਹਦੇ 'ਚ ਨਜਾਇਜ਼ ਹਥਿਆਰ ਵੀ ਇਹਦੇ 'ਚ ਸ਼ੋਅ ਹੋਇਆ। ਔਰ ਇਸ ਤੋਂ ਇਲਾਵਾ DDR ਦੇ ਵਿੱਚ 110 ਦਾ ਕਲੰਦਰਾ ਵੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।